ਸਰਪੰਚ ਆ ਜੀ ਸਾਡੇ।
ਇੱਥੇ ਕਿਸ ਚੀਜ਼ ਦੀ ਲੋੜ ਹੈ ਯਾਰ ਹੁਣ?
ਉੱਧਰ ਜ਼ਿਆਦਾ ਬਈ ਹਾਈਲਾਈਟ ਹੋ ਗਿਆ ਉੱਧਰ, ਸਾਰੇ ਲੀਡਰ ਵਗੈਰਾ ਸਾਰੇ ਹਾਈਲਾਈਟ ਹੁੰਦਾ ਉਹ ਬੰਨ ਤੇ ਰੋਪੜ ਦਾ ਆਖਰੀ ਪਿੰਡ ਆ।
ਹੈ। ਹਾਂ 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 ਹਾਂ
ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ, ਮੈਨੂੰ ਤੁਹਾਨੂੰ ਵੀ ਪਤਾ ਹੋਣਾ, ਰਾਹ ਬਹੁਤ ਉਹ ਆ, ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ। ਜਿਹੜਾ ਉਹ ਪਿੱਛੇ ਆ, ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਬਈ ਉਹ ਹੋ ਗਏ ਆ। ਇੱਕ ਤਾਂ ਲੇਬਰ ਦਾ ਪ੍ਰਬੰਧ ਕਰ ਦਿਓ ਜੀ ਕਿ ਬਈ ਪੱਕੀ ਪੈਸੇ ਵਾਲੀ ਲੇਬਰ, ਸੇਵਾਦਾਰ ਸੇਵਾ ਕਰਦੇ ਰਹਿਣ, ਲੇਬਰ ਜਿਹੜੀ ਪੱਕੀ ਆ। ਜਿਹੜੀ ਰਾਤ 3 ਵਜੇ ਉਹ ਢਿੱਗਾਂ ਗਿਰਨ ਲੱਗ ਗਈਆਂ, ਅਸੀਂ ਸਾਰੀ ਰਾਤ ਨੇ ਰੋਜ਼ ਕੀਤਾ ਜੀ,
ਹਾਂ ਹਾਂ। ਨਹੀਂ, ਜੇ ਆਪਾਂ ਇੱਥੇ ਕੋਈ ਕਮੇਟੀ ਹੈ ਜਿਹਨੂੰ ਪੈਸੇ ਦੇ ਦਈਏ ਜਿਹਨਾਂ
ਫਾਇਦਾ ਪਹੁੰਚਾਇਆ।
ਹੈਗੀ ਜੀ ਕਮੇਟੀ
ਹਾਂਜੀ, ਹੈਗੇ ਆ, ਹੈਗੇ ਆ, ਹੈਗੇ
ਹੈ?
ਹੈਗੀ ਹੈ ਜੀ।
ਹਾਂ ਹਾਂ, ਸੋ that ਕੰਮ ਆਪਣੇ ਜਿਵੇਂ ਹਿਸਾਬ ਨਾਲ ਕਰ ਲੈ।
ਆ, ਉਹ ਹੈਗੀ ਆ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਠੀਕ।
ਹਾਂ ਹਾਂ ਹਾਂ।
ਅੱਧਾ ਪਾਣੀ ਜ਼ਿਆਦਾ ਵੱਧ ਗਿਆ, ਨਦੀਆਂ ਵੀ ਆ ਗਈਆਂ ਜੀ, ਡੈਮ ਤੋਂ ਵੀ ਛੱਡਤਾ ਪਾਣੀ ਜੀ।
ਹਾਂਜੀ।
ਤੇ ਹੁਣ ਪਾਣੀ ਵੱਧ ਗਿਆ ਅੱਗੇ ਨਾਲੋਂ?
ਰਾਤ ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ, ਨਦੀਆਂ ਵੀ ਆ ਗਈਆਂ, ਡੈਮ ਤੋਂ ਵੀ ਛੱਡ ਦਿੱਤਾ ਜੀ ਪਾਣੀ।
ਰਾਤ 12 ਵਜੇ ਢਿੱਗਾਂ ਗਿਰਨ ਲੱਗ
ਉੱਪਰੋਂ ਜ਼ਿਆਦਾ ਛੱਡ।
ਜਿਹੜਾ ਪ੍ਰਧਾਨ ਜੀ ਅਗਲਾ ਪੁਆਇੰਟ ਆ, ਉੱਥੇ 1978 ਦੇ ਦਰਿਆ ਦਾ ਮਤਲਬ ਪਿੰਡ ਹੜਾਤਾ ਦਾ ਮਾਲੇ ਵਾਲ। ਉਹ ਮਾਲਿਆਂ ਦੇ ਬਾਦਲ ਸਾਹਿਬ ਨੇ ਵੱਡਿਆਂ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਠੋਕਰਾਂ ਲਾਈਆਂ ਜੀ। ਉਹ ਠੋਕਰਾਂ ਹੁਣ ਵੀ ਖੜੇ ਆ ਜੀ, ਉਹਨਾਂ ਠੋਕਰਾਂ ਨੇ ਰੋਕਿਆ ਬਾਈ ਹੁਣ ਤੱਕ। ਉੱਥੇ ਲੋਕ ਇਹ ਗੱਲ ਵੀ ਕਰਦੇ ਵੀ ਬਾਦਲ ਸਾਹਿਬ ਦੀਆਂ ਠੋਕਰਾਂ ਬਣੀਆਂ ਹੋਈਆਂ।
ਸਾਰੇ ਤੁਸੀਂ ਇਸ ਪਿੰਡਾਂ ਤੋਂ ਆ, ਟਰੈਕਟਰ ਲੈ ਕੇ ਜਾਣਾ ਉੱਪਰ ਲੋਕਲ ਬੰਦੇ ਆ।
ਤਿਲਕ ਤਿਲਕ ਸਕਦੇ ਆ,
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਹੋਰ ਦੱਸੋ, ਦੱਸੋ ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਚਿਕਣੀ ਬਹੁਤ ਹੋਈ ਹੋਈ ਹੈ ਜੀ।
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ।
ਅੱਛਾ,
ਸਾਨੂੰ ਜੀ ਮਤਲਬ ਮੇਨ ਚੀਜ਼ ਰੇਤੇ ਦੀ ਗੱਟਿਆਂ ਦੀ ਲੋੜ ਆ ਜੀ।
ਹਾਂ ਹਾਂ।
ਸਭ ਤੋਂ ਮੇਨ ਦਿੱਕਤ ਇਹੀ ਆ ਜੀ। ਹੁਣ ਜਿਵੇਂ ਤਾਰ ਵਾਲੇ
ਗਰੇਡ ਕਈ ਤਾਰ ਵਾਲੇ
ਕੀ?
ਗ੍ਰੇਡ
ਗਰੇਡ
ਜਿਹਦੇ 'ਚ ਬੰਨ ਕੇ ਆਪਾਂ ਸੁੱਟਦੇ ਆ ਨਾ ਜੀ ਥੈਲੇ ਭਰ ਕੇ,
ਹਾਂ ਹਾਂ, ਉਹ ਕਿੱਥੋਂ ਮਿਲਦੇ ਆ?
ਇਹ ਹੁਣ ਜਿਵੇਂ ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਦੇਖੋ
ਮੈਂ ਉਹ ਹੀ ਕਹਿਣਾ
ਕਿੰਨੇ ਕੁ ਉਹਦੀ ਤਾਰ?
ਆ, ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੱਤ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਹਾਂ ਹਾਂ ਹਾਂ। ਹੂੰ ਹੂੰ। ਮੈਂ ਇਹ ਕਰਦਾ, ਅਸੀਂ
ਹਾਂਜੀ,
ਮੈਂ ਦੱਸਤਾ ਜੀ।
ਵਰਕਰ, ਅਸੀਂ ਯੂਥ ਅਕਾਲੀ ਮੁੰਡੇ ਭੇਜ ਦੇਣੇ ਹੈ।
ਬਿਲਕੁਲ ਸਰ, ਜ਼ਰੂਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ, ਆਹ ਫੜ ਲਓ, ਚਲੋ।
ਬੋਲੇ ਸੋ ਨਿਹਾਲ।
ਸਰਬਜੀਤ, ਐਂ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ?
ਠੀਕ ਹੈ ਜੀ। ਸਾਡੇ ਸਾਰੀ ਪਿੰਡ
ਨਹੀਂ ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ
ਆ ਵੀ ਰਹੇ ਆ ਸਰ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ।
ਉਹ ਸੇਵਾਦਾਰ ਚਾਹੀਦੇ। ਹਾਂ, ਕਿੰਨਾ ਕਿੰਨਾ
ਹਾਂਜੀ,
ਬਹੁਤ ਹੈ ਜੀ,
ਤੁਸੀਂ ਐਂ ਕਰੋ, 500 ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਹਾਂ, ਦੋ ਸ਼ਿਫਟਾਂ 'ਚ ਕਰ ਦੋ ਰਾਤ ਨਾਈਟ ਵਾਸਤੇ।
ਨਹੀਂ ਨਹੀਂ, ਐ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ, ਤੇ ਆ ਬਹਿ ਜੂਗਾ, ਨਾਲੇ 500 ਮੁੰਡਾ ਲਿਆਊਗਾ।
ਹਾਂ, ਦੋ ਚ ਕਰ ਲਓ।
ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦੇ।
ਬਸ ਠੀਕ।
ਚਲੋ ਬਾਈ ਜੀ, ਤੋਰੋ ਮਾੜਾ
ਹਾਂ ਹਾਂ
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ, ਦਰਿਆ ਦਾ ਕੋਨੇ ਹੁੰਦੇ ਆ ਜਿੱਥੇ ਟੁੱਟਦਾ ਹੈ, ਉਹ ਸਾਰੇ ਜੇ ਪੱਕੇ ਹੋ ਜਾਣ ਸੀ ਕੰਕਰੀਟ ਦੇ ਉਹਨੇ ਉਹਨੇ ਏਰੀਆ ਜਿੱਥੇ ਵੱਜਦਾ ਸਿੱਧਾ ਦਰਿਆ।
ਹਾਂਜੀ ਹਾਂ, ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ। ਹਾਂਜੀ ਸਰ, ਇਦਾਂ ਜੀ ਮਤਲਬ ਪਬਲਿਕ ਸੇਫ ਹੋ ਜੂ। ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ। ਜਿਹੜਾ ਮੇਨ ਮੁੱਦਾ ਨਾ ਜੀ, ਹੁਣ ਮਤਲਬ ਸਾਰੀ ਗਰੀਬ ਜਨਤਾ ਹੀ ਆ, ਮਸਾਂ ਇੱਕ ਇੱਕ ਵਾਰ ਬੰਦਿਆਂ ਤੋਂ ਚੀਜ਼ਾਂ ਬਣਦੀਆਂ ਹਨਾ। ਹੁਣ ਮੰਨ ਲਓ ਕਹਿ ਲਓ ਵੀ ਅਸੀਂ 31 ਤਰੀਕ ਦੇ ਜੀ ਉਰੇ ਹੀ ਆ, ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਆ ਜੀ।
ਇਹਦਾ ਪ੍ਰਧਾਨ ਜੀ ਇਲਾਕੇ ਨਾਲ
ਤੁਸੀਂ
ਵੀ ਮੰਨ ਲਓ
ਬਹੁਤ, ਇਲਾਕੇ ਨਾਲ ਬਹੁਤ
ਸਰਪੰਚ ਸਾਹਿਬ ਐਂ ਕਰਿਓ, ਇਹਦੇ ਬਾਅਦ ਨਾ ਜੇ ਪਾਣੀ ਜਦੋਂ ਇੱਥੇ ਤੁਹਾਡੇ ਚਾਰਾ ਥੋੜਾ ਨੁਕਸਾਨ ਤਾਂ ਨਹੀਂ ਹੋਇਆ ਚਾਰੇ ਚੂਰੇ ਦਾ?
ਹਾਂਜੀ
ਨਹੀਂ, ਹਾਲੇ ਨੁਕਸਾਨ ਨਹੀਂ ਕੋਈ, ਅੰਦਰ ਹੀ ਹੈ ਜੀ, ਬਾਹਰ ਨਹੀਂ ਗਿਆ।
ਸਰ, ਅੰਦਰ ਸੀਗੀਆਂ ਜੀ ਸਰ, ਅੰਦਰ ਹੋਇਆ ਜੀ ਨੁਕਸਾਨ, ਜਿਵੇਂ ਪਾਪੂਲਰ ਸੀਗਾ ਜੀ ਥੱਲੇ ਵਾਲਾ ਨਾ, ਉਹ ਵੱਢ ਕੇ ਵਿੱਚ ਸੁੱਟਣਾ ਪਿਆ ਸਾਨੂੰ।
ਹਾਂ ਹਾਂ ਅੱਛਾ,
ਚਾਰੇ ਦਾ ਸੀਗਾ, ਝੋਨੇ ਦੀ ਫਸਲ ਵੀ ਸੀਗੀ।
ਚਲੋ ਕਿਸੇ ਨੂੰ ਲੋੜ ਹੋਏ ਨਾ ਕਿ ਮੈਂ ਇਹਦੀ ਡਿਊਟੀ ਲਾ ਦੇਣਾ ਆਪਣਾ ਹਲਕਾ ਇੰਚਾਰਜ ਹੈ ਸਾਡਾ ਪਰਮਜੀਤ ਢਿੱਲੋਂ, ਸੋ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਸਰ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਸਰ।
ਜੋ ਚਾਹੀਦਾ ਤੁਹਾਨੂੰ ਮੈਂ ਭੇਜੀ ਜਾਊਂਗਾ। ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ
ਯਾਨੀ ਮੇਨ ਸਾਡਾ ਮੁੱਦਾ ਹੈ ਵੀ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਓ ਹੋ ਜੂ, ਨਹੀਂ ਦੇ ਦੋ ਮਾਛੀਵਾੜਾ ਤੱਕ ਤਬਾਹੀ।
ਜਿਹੜਾ ਆਪਣਾ ਨਾ ਜੀ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ। ਇੱਥੋਂ ਨਾਲ ਰੋਕਣਾ ਜੀ।
ਹਾਂ
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਦੇ ਨਾ,
ਹਾਂਜੀ
ਹਾਂਜੀ ਹਾਂਜੀ, ਠੀਕ ਹੈ ਜੀ।
ਸੀਮੈਂਟ ਦੇ ਬੰਦ, ਜਿਵੇਂ ਆਪਾਂ ਰਾਜਸਥਾਨ ਖਿਲਾਫ ਬੰਦੇ, ਜਿਵੇਂ ਰਾਜਸਥਾਨ ਖਿਲਾਫ, ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ, ਹਾਂਜੀ ਹਾਂਜੀ,
ਸ਼੍ਰੋਮਣੀ akali dal.
ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਨਾ ਨਹੀਂ ਮਾੜਾ ਧੱਕਾ ਨਾ
ਉਹ ਤਾਂ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ।
ਅੱਛਾ ਜੀ, ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ।
ਨਹੀਂ ਆਪਾਂ ਜਿਹਨੂੰ ਉਹ ਨਹੀਂ ਕਰਦੇ, ਆਪਾਂ ਕਰ ਲਈਏ, ਆਪਾਂ ਹੀ ਕਰ ਲਈਏ, ਆਪਾਂ ਹੀ ਕਰ ਲਈਏ।
ਸਾਡੀ ਬੇਨਤੀ ਬੜੀ ਇਹੀ ਆ ਵੀ ਸਾਡਾ।
ਇਹ ਬੰਦੇ ਦੇ ਸਵੇਰ ਦਾ ਲੱਗਿਆ ਹੋਇਆ ਜੀ ਬਿਨਾਂ ਦਿਹਾੜੀ। ਬਹੁਤ ਤੁਹਾਡਾ ਬਹੁਤ ਧੰਨਵਾਦ ਯਾਰ, ਤੁਸੀਂ ਬਚਾ ਲਿਆ, ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ। ਪਾਣੀ ਦੇ ਡਾਫ
ਇੱਧਰ ਕਰਦਾ ਜੀ। ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚਦੇ ਨਹੀਂ ਜੀ ਕੀ ਕਰਦੇ ਆ, ਕੀ ਨਹੀਂ। ਉਹ ਟਾਹਲੀ ਨੇ ਹੁਣ ਬੜਾ ਤੰਗ ਕਰਨਾ ਜੀ ਗਾਹਾਂ, ਪਾਣੀ ਤਾਂ ਲੰਘ ਨਹੀਂ ਦਿੰਦਾ।
ਆ ਟਾਲੀ ਨੂੰ ਵੱਡੀ ਹੋ ਗਈ ਟਾਲੀ।
ਬਹੁਤ ਬੜੀ ਹੋ ਗਈ ਜੀ।
ਅੱਛਾ।
ਇੱਥੋਂ ਐਨ ਪੂਰਾ ਜੰਗਲਾਤ ਬਣਿਆ ਹੋਇਆ ਜੀ, 200 ਕਿੱਲੇ 'ਚ ਟਾਹਲੀ ਲੱਗੀ, ਤੁਸੀਂ ਦੇਖੋ ਹਿਸਾਬ ਲਾ ਲਓ ਵੀ ਪਾਣੀ ਉਧਰ ਨੂੰ।